ਕਿ ਜਦ ਸਿਮਰਨਜੀਤ ਸਿੰਘ ਮਾਨ ਬੰਪਰ ਵੋਟਾਂ ਨਾਲ ਜਿੱਤਿਆ ਸੀ, ਉਦੋਂ ਭਾਈ ਜਗਦੇਵ ਸਿੰਘ ਖੁੱਡੀਆਂ
ਹਾਂਜੀ
ਇਸ ਵਿੱਚ ਵੱਡਾ ਹਿੱਸਾ ਪਾਉਣ ਵਾਲੇ ਸਿੰਘ ਸੀਗੇ।
ਹਾਂਜੀ
ਗੁਰਮੀਤ ਸਿੰਘ ਖੁੱਡੀਆਂ ਨੂੰ ਮੈਂ ਕਹੂੰਗਾ ਕਿ ਆਪਦੇ ਪਿਤਾ ਦੀ ਵਾਂਗ ਬਗੈਰ ਡਰ, ਬਗੈਰ ਭੈ ਤੋਂ ਸਿੱਖ ਕੌਮ ਲਈ ਕਾਰਜ ਕਰਨ ਅਤੇ ਆਪ ਦੇ ਨਾਲ ਮੀਟਿੰਗਾਂ ਵਿੱਚ ਆਪ ਆਪ ਜਥੇਬੰਦੀ ਦੇ ਉੱਥੇ ਇਹ ਆਪਣਾ ਇਤਿਹਾਸ ਰਚਣ।
ਹਾਂਜੀ
ਉਹ ਇੱਕ ਦੇਵਤਾ ਸਰੂਪ ਬੰਦੇ ਸੀਗੇ ਤੇਰੇ ਪਿਤਾ ਅਤੇ ਸਾਡਾ ਬਹੁਤ ਪਿਆਰ ਸੀ ਉਹਨਾਂ ਨਾਲ।
ਵਾਹਿਗੁਰੂ।
ਬੜਾ ਦੁੱਖ ਹੋਇਆ ਉਹਨਾਂ ਦੇ ਇੱਥੋਂ ਚਲੇ ਜਾਣ ਦਾ। ਜੇ ਉਹ ਅੱਜ ਹੁੰਦੇ ਤਾਂ ਕੋਈ ਮਾਰਕਾ ਮਾਰ ਕੇ ਦਿਖਾਉਂਦੇ।
ਉਹ- ਉਹਨਾਂ ਦੇ ਬੇਟੇ ਨੇ ਪਿੱਛੇ ਮਾੜਾ, ਉਹਨਾਂ ਦੇ ਬੇਟੇ ਨੇ ਪੰਜ ਵਾਰ ਦੇ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੂੰ, ਗਿਆਰਾਂ ਵਾਰ ਜੇਤੂ ਐਮਐਲਏ, ਇੱਕ ਵਾਰੀ ਕੇਂਦਰੀ ਮੰਤਰੀ, ਉਹਨਾਂ ਨੂੰ ਹਰਾ ਕੇ ਆਪਦੇ ਪਿਤਾ ਦਾ ਤਿੰਨ ਦਹਾਕਿਆਂ ਬਾਅਦ ਉਹਨਾਂ ਦੇ ਘਰ ਨੂੰ ਸਰਦਾਰੀ ਗਈ ਹੈ ਬਾਪੂ ਜੀ।
ਮੈਨੂੰ ਬਹੁਤ ਖੁਸ਼ੀ ਹੋਈ ਹੈ, ਬਹੁਤ ਖੁਸ਼ੀ ਹੋਈ ਹੈ। ਜੇ ਤੁਸੀਂ ਮਿਲੋਗੇ ਤਾਂ ਉਹਨਾਂ ਨੂੰ ਦੱਸਿਓ ਵੀ ਤੁਹਾਡੇ ਪਿਤਾ ਦੀ ਫਲਾਣੇ ਬੁੱਢੇ ਨਾਲ ਸਾਂਝ ਸੀ ਅਤੇ ਦਿਲੋਂ ਸਾਂਝ ਸੀਗੀ।
ਵਾਹਿਗੁਰੂ।
ਤੇ ਮੈਂ ਇਹ ਵੀ ਕਹਿਣਾ ਚਾਹੁੰਦਾ ਗੁਰਮੀਤ ਸਿੰਘ ਨੂੰ, ਤੁਹਾਡੀ ਜਥੇਬੰਦੀ ਜੇ ਜਿੱਤੀ ਹੈ ਨਾ, ਜੇ ਤੁਸੀਂ ਇਹ ਕਹੋ ਬਈ ਸਾਡੀ ਸ਼ਕਤੀ ਨੂੰ ਦੇਖ ਕੇ ਜਿੱਤੀ ਹੈ, ਨਹੀਂ, ਇਹ ਜਿਹੜਾ ਪਿਛਲੇ ਬਾਦਲ ਵਗੈਰਾ ਦਾ ਕਾਰੋਬਾਰ ਸੀ ਸਾਰਾ, ਉਹਨਾਂ ਦੀ ਨਲਾਇਕੀ ਕਾਰਨ ਤੁਸੀਂ ਜਿੱਤੇ ਹੋ। ਪਰ ਫੇਰ ਵੀ ਮੈਂ ਇਹ ਕਹੂੰਗਾ, ਚਾਹੇ ਉਹਨਾਂ ਦੀ ਨਲਾਇਕੀ ਕਾਰਨ ਹੀ ਜਿੱਤੇ ਹੋ, ਅੱਜ ਤਾਂ ਰਾਜ ਭਾਗ ਦੇ ਮਾਲਕ ਤੁਸੀਂ ਹੋ।
ਹਾਂਜੀ।
ਜੋ ਕੁਛ ਕਰਨਾ ਚੰਡੀਗੜ੍ਹ ਦੀ ਸਰਕਾਰ ਨੇ ਕਰਨਾ, ਤੁਸੀਂ ਚੰਡੀਗੜ੍ਹ ਜਾਂਦੇ ਤੇ ਇਸ ਲਈ ਸਿੱਖੀ ਦਾ ਤੇ ਕੌਮ ਦੇ ਘਰ ਦਾ ਪੂਰਾ ਖਿਆਲ ਰੱਖਣਾ।
ਵਾਹਿਗੁਰੂ।
ਮੈਂ ਇਹ ਵੀ ਕਹੂੰਗਾ ਵੀ ਕਿਤੇ ਟਾਈਮ ਕੱਢ ਕੇ ਦਰਸ਼ਨ ਦੇ ਜਿਓ।
ਠੀਕ ਹੈ। ਇਹ ਬਾਪੂ ਜੀ ਉਹਨਾਂ ਕੋਲ ਵੀਡੀਓ।
ਯਾਨੀ
ਦੁਬਾਰੇ ਤੋਂ।
ਚਲੋ ਬਾਪੂ ਜੀ।
ਸਦਾ ਸੱਚ ਬੋਲੋ, ਸੱਚ ਕਦੇ ਹਾਰਿਆ ਨਹੀਂ, ਝੂਠ ਕਦੇ ਜਿੱਤਿਆ ਨਹੀਂ। ਝੂਠ ਮੌਕੇ ਤੇ ਤਾਂ ਲਾਭ ਦੇ ਦਿੰਦਾ, ਮਗਰੋਂ ਦੁਰਦਸ਼ਾ ਹੁੰਦੀ ਹੈ। ਸੱਚ ਮੌਕੇ ਤੇ ਕਸ਼ਟ ਝੱਲਦਾ, ਪਰ ਜੈ ਜੈਕਾਰ ਸੱਚ ਦੀ ਹੀ ਹੁੰਦੀ ਹੈ।
ਵਾਹਿਗੁਰੂ।
ਆਪਣੇ ਦੇਸ਼ ਨੂੰ, ਆਪਣੇ ਕੌਮ ਨੂੰ, ਆਪਣੇ ਧਰਮ ਨੂੰ ਰੱਜਵਾਂ ਪਿਆਰ ਕਰੋ। ਕੌਮ ਨੂੰ ਤੇ ਧਰਮ ਨੂੰ ਉੱਚਾ ਚੱਕਣ ਲਈ ਜੋ ਵੀ ਯੋਗਦਾਨ ਤੁਸੀਂ ਪਾ ਸਕਦੇ ਹੋ ਉਹ ਪਾਓ। ਆਪਣੇ ਮਾਤਾ ਪਿਤਾ ਦੀ ਇੰਨੀ ਸੇਵਾ ਕਰੋ, ਇੰਨੀ ਕਰੋ ਕਿ ਉਹਨਾਂ ਨੂੰ ਮਾਣ ਹੋ ਜੇ ਕਿ ਸਾਡੇ ਇਹ ਪੁੱਤਰ ਧੀ ਵਰਗੇ ਪੁੱਤ ਧੀਆਂ ਹੋਣ। ਅੱਜ ਤੱਕ ਸੰਸਾਰ ਵਿੱਚ ਜਦੋਂ ਸੰਸਾਰ ਬਣਿਆ, ਮਾਂ ਦਾ ਕਰਜ਼ਾ ਕਿਸੇ ਵੀ ਪੁੱਤ ਧੀ ਤੋਂ ਨਹੀਂ ਲਿਆ। ਮਾਂ ਦੀ ਜਿੰਨੀ ਸੇਵਾ ਕਰ ਲਵੋਗੇ ਓਨੀ ਥੋੜ੍ਹੀ ਹੈ। ਅੱਜ ਕੱਲ੍ਹ ਮੈਂ ਅਖਬਾਰਾਂ 'ਚ ਪੜ੍ਹਿਆ ਕਿ ਨਸ਼ੇ ਪਿੱਛੇ ਮਾਵਾਂ ਦੇ ਚਾਕੂ ਛੁਰੇ ਮਾਰ ਮਾਰ ਕੇ ਕਤਲ ਕੀਤੇ ਆ। ਇਹ ਧਰਮੀ ਲੋਕ ਆਪਦੀ ਮਾਂ ਨੂੰ ਰੱਬ ਦਾ ਰੂਪ। ਮੈਂ ਆਪਣੇ ਵੱਲੋਂ ਮੇਰੀ ਜੋ ਆਪਣਾ ਸੋਚ ਹੈ ਉਸ ਦੇ ਆਧਾਰ 'ਤੇ ਵਾਹਿਗੁਰੂ ਅਕਾਲ ਪੁਰਖ ਤੋਂ ਬਾਅਦ ਮਾਂ ਨੂੰ ਸਮਝਦਾ, ਮਾਂ ਤੋਂ ਬਾਅਦ ਮੈਂ ਧਰਤੀ ਨੂੰ ਸਮਝਦਾ। ਧਰਤੀ ਜਿਹੜੀ ਜ਼ਮੀਨ ਸਾਨੂੰ ਖਾਣ ਨੂੰ, ਪੀਣ ਨੂੰ, ਪਹਿਨਣ ਨੂੰ, ਰਹਿਣ ਨੂੰ ਥਾਂ ਦਿੰਦੀ ਹੈ। ਅਤੇ ਇਸ ਤੋਂ ਬਾਅਦ ਮੈਂ ਡਾਕਟਰ ਨੂੰ ਕਹਿੰਦਾ, ਡਾ ਮਰੀਜ਼ ਨੂੰ ਹਾਏ ਹਾਏ ਕਰਕੇ ਲਿਆਉਂਦੇ ਆ, ਜੈ ਜੈ ਕਰਕੇ, ਵਾਹਿਗੁਰੂ ਵਾਹਿਗੁਰੂ ਕਰਕੇ ਘਰ ਨੂੰ ਤੁਰ ਕੇ ਤੁਰ ਕੇ ਲਾ ਕੇ ਘਰ ਨੂੰ ਤੋਰ ਦਿੰਦੇ ਆ। ਇਹਨਾਂ ਚਾਰਾਂ ਚੀਜ਼ਾਂ ਦਾ, ਚਾਰਾਂ ਉੱਚ ਪਦਵੀਆਂ ਦਾ ਪੂਰਾ ਧਿਆਨ ਰੱਖੋ, ਜਿੰਨਾ ਰੱਖ ਸਕਦੇ ਹੋ ਓਨਾ ਰੱਖੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।